ਸ਼੍ਰੀ ਗੁਰੂ ਰਾਮਦਾਸ ਲੋਕ ਭਲਾਈ ਸੋਸਾਇਟੀ ਵੱਲੋਂ ਸ਼੍ਰੀ ਆਸਾ ਦੀ ਵਾਰ ਦੇ ਕੀਰਤਨ ਸਮਾਗਮ ਸਰਦਾਰ ਉਪਕਾਰ ਸਿੰਘ ਦੇ ਗ੍ਰਹਿ ਬਸੰਤ ਐਵਨਿਊ ਵਿਖੇ ਸੁਸਾਇਟੀ ਦੇ ਸਰਪ੍ਰਸਤ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਅਰੋੜਾ ਵੀਰ ਜੀ ਦੀ ਅਗਵਾਈ ਹੇਠ ਕਰਵਾਏ ਗਏ। ਇਸ ਮੌਕੇ ਸ਼੍ਰੀਮਤੀ ਡੋਲੀ ਸਰਬਜੀਤ ਸਿੰਘ ਵੱਲੋਂ ਕੀਰਤਨ ਕਰ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਅਮਰਜੀਤ ਸਿੰਘ ਪਸਰੀਚਾ ਸਮੇਤ ਸੰਗਤਾਂ ਮੌਜੂਦ ਸਨ।
ਹਰ ਭਗਤ ਹਰ ਲੀਜੈ। ਸ਼ਲੋਕ ਮਹੱਲਾ ਪਹਿਲਾ। ਕਉ ਬ੍ਰਾਹਮਣ ਕੋ ਕਰ ਲਾਵੋ ਕੋ ਪਰ ਧਰਨ ਨ ਜਾਈ।
ਧੋਤੀ ਟਿੱਕਾ ਤੈ ਜਪ ਮਾਲੀ ਤਾਣ ਮਲੇਛਾਂ ਖਾਈ।
ਅੰਤਰ ਪੂਜਾ ਪੜੇ ਕਤੇਬਾ ਸੰਜਮ ਦੁਰਗਾ ਬਾਈ।
ਛੋਡੀ ਲੈ ਪਾਖੰਡਾ ਨਾਮ ਲੈ।
ਆਪ ਉਪਾਵਨ ਹਾਰ, ਆਪੇ ਹੀ ਮਾਰਦਾ। ਆਪ ਉਪਾਵਨ ਹਾਰ, ਆਪੇ ਹੀ ਮਾਰਦਾ। ਆਪ ਉਪਾਵਨ ਹਾਰ, ਆਪੇ ਹੀ ਮਾਰਦਾ। ਨਿਤ ਜਪੀਐ, ਨਿਤ ਜਪੀਐ ਸਾਸ ਗਿਰਾਸ, ਨਾਉ ਪਰਵਰਦਿਗਾਰ ਦਾ, ਨਾਉ ਪਰਵਰਦਿਗਾਰ ਦਾ। ਸਭ ਕਿਛ ਜਾਣੀ ਜਾਣ, ਬੂਝ ਵਿਚਾਰਦਾ। ਸਭ ਕਿਛ ਜਾਣੇ ਜਾਣ, ਬੂਝ ਵਿਚਾਰਦਾ। ਸਭ ਕਿਛ ਜਾਣੇ ਜਾਣ, ਬੂਝ ਵਿਚਾਰਦਾ। ਨਿਤ ਜਪੀਐ, ਨਿਤ ਜਪੀਐ ਸਾਸ ਗਿਰਾਸ, ਨਾਉ ਪਰਵਰਦਿਗਾਰ ਦਾ।